ਕਿਸਾਨਾਂ ਤੇ ਪਰਾਲੀ ਸਾੜਨ ਦੇ ਮਾਮਲੇ ਦੇ ਵਿੱਚ ਕਾਰਵਾਈ ਦੇ ਵਿਰੋਧ ਵਿੱਚ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਆਉਣ ਵਾਲੇ ਦਿਨਾਂ ਦੇ ਵਿੱਚ ਡੀਸੀ ਦਫ਼ਤਰਾਂ ਦੇ ਬਾਹਰ ਪਰਾਲੀ ਸਾੜਨਗੇ। ਜ਼ਮੀਨ ਮੋਰਚੇ ਦੇ ਸ਼ਹੀਦ ਕਿਸਾਨ ਪ੍ਰਿਥੀਪਾਲ ਸਿੰਘ ਦੀ 15ਵੀਂ ਬਰਸੀ ਮਾਨਸਾ ਜ਼ਿਲ੍ਹੇ ਦੇ ਪਿੰਡ ਚੱਕ ਅਲੀਸ਼ੇਰ ਵਿਖੇ ਮਨਾਉਣ ਸਮੇਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਸੂਬਾ ਪ੍ਰਧਾਨ ਵੱਲੋਂ ਐਲਾਨ ਕੀਤਾ। ਮਾਨਸਾ ਤੋਂ ਪੱਤਰਕਾਰ ਬਿੱਟੂ ਬੁਢਲਾਡਾ ਦੀ ਖਾਸ ਰਿਪੋਰਟ।
ਪ੍ਰਿਥੀਪਾਲ ਸਿੰਘ ਚੱਕ ਅਲੀਸ਼ੇਰ ਦੀ ਅਸੀਂ 15ਵੀਂ ਬਰਸੀ ਜਿਹੜੀ ਮਨਾਈ ਆ, ਉਹਦੇ ਜੱਦੀ ਪਿੰਡ ਦੇ ਵਿੱਚ ਚੱਕ ਅਲੀਸ਼ੇਰ 'ਚ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੇ, ਮਜ਼ਦੂਰਾਂ ਨੇ ਤੇ ਸਾਡੀਆਂ ਭੈਣਾਂ ਨੇ ਸਤਿਕਾਰਯੋਗ ਵੱਡੀ ਗਿਣਤੀ ਦੇ ਵਿੱਚ ਕਾਫਲਿਆਂ ਦੇ ਰੂਪ ਦੇ ਵਿੱਚ ਪੰਜਾਬ ਪੱਧਰ ਚੋਂ ਆ ਕੇ ਕਿਸਾਨ ਆਗੂਆਂ ਨੇ ਵਿਚਾਰ ਵਟਾਂਦਰਾ ਕੀਤਾਗਾ ਤੇ ਨਾਲ ਐਲਾਨ ਵੀ ਕੀਤਾ ਵੀ ਕਿਸੇ ਵੀ ਸੂਦਖੋਰ ਆੜ੍ਹਤੀਏ ਨੂੰ ਤੇ ਜ਼ਮੀਨ ਕੰਨੀ ਅੱਖ ਭਰ ਕੇ ਨਹੀਂ ਝਾਕਣ ਦੇਵਾਂਗੇ। ਪੁਲਿਸ, ਸਿਆਸੀ ਗੁੰਡਾ ਗੱਠਜੋੜ ਜਿਹੜਾ ਪੰਜਾਬ ਦੇ ਵਿੱਚ ਅੱਜ ਚੰਗੀ ਤਰ੍ਹਾਂ ਫੈਲ ਰਿਹਾਗਾ ਤੇ ਉਹਨੂੰ ਨੱਥ ਪਾਉਣ ਦੇ ਵਾਸਤੇ ਪੰਜਾਬ ਦੇ ਸਟੇਜ ਦੇ ਉੱਤੋਂ ਐਲਾਨ ਕੀਤਾਗਾ ਵੀ ਕਿਸੇ ਵੀ ਕੌਲ ਇਹਨਾਂ ਨੂੰ ਜਿਹੜੇ ਸੁਪਨੇ ਹੈ ਜ਼ਮੀਨ ਖੋਹਣ ਵਾਲੇ, ਉਹ ਹੋਣ ਨਹੀਂ ਦੇਵਾਂਗੇ। ਨਾਲ ਹੀ ਪ੍ਰਿਥੀਪਾਲ ਸਿੰਘ ਚੱਕ ਅਲੀਸ਼ੇਰ ਦੇ ਯਾਦ ਦੇ ਵਿੱਚ ਅਸੀਂ ਬੀਕੇਯੂ ਡਕੌਂਦਾ ਦਾ ਸੰਵਿਧਾਨ ਹੈ, ਸੰਵਿਧਾਨ ਦਾ ਮਤਲਬ ਇਹ ਹੁੰਦਾ ਵੀ ਲਾਈਨ ਹੈ, ਲਾਈਨ ਤਿਆਰ ਕੀਤੀ ਹੈ ਵੀ ਕਿੱਧਰ ਨੂੰ ਜਾਣਾ, ਕਿਵੇਂ ਜਿਹੜੇ ਘੋਲ ਹੈ ਉਹਨਾਂ ਨੂੰ ਲੈ ਕੇ ਜਿੱਤ ਦੀ ਸੇਧ ਵੱਲ ਕਿਵੇਂ ਲਿਜਾਣਾ, ਉਹ ਸੰਵਿਧਾਨ ਦੀਆਂ ਕਾਪੀਆਂ ਵੀ ਅੱਜ ਰਿਲੀਜ਼ ਕੀਤੀਆਂ ਨੇ ਪੰਜਾਬ ਪੱਧਰੀਆਂ। ਤੇ ਨਾਲ ਪਰਾਲੀ ਦੇ ਉੱਤੇ ਜਿਹੜੇ ਪੰਜਾਬ ਸਰਕਾਰ ਤੇ ਲਗਾਤਾਰ ਕੇਂਦਰ ਦੇ ਕਹਿਣ ਦੇ ਉੱਤੇ ਤੰਦ ਕੱਸੀ ਜਾਂਦੀ ਹੈ, ਉਹਨਾਂ ਤੇ ਵੀ ਐਲਾਨ ਕੀਤਾ ਵੀ ਜਿਹੜੇ ਛੋਟੇ ਕਿਸਾਨ ਹੈ, ਜਿਨ੍ਹਾਂ ਕੋਲੇ ਸੰਦ ਸੰਦੇੜਾ ਹੈ ਨਹੀਂਗਾ, ਤੇ ਉੱਥੇ ਬੀਕੇਯੂ ਡਕੌਂਦਾ ਹਿੱਕ ਤਾਣ ਕੇ ਖੜੂਗੀ। ਕਿਸੇ ਵੀ ਕੌਲ ਕਿਸੇ ਕਿਸਾਨ ਨੂੰ ਪਰੇਸ਼ਾਨ ਨਹੀਂ ਸਰਕਾਰ ਵੱਲੋਂ ਕਰਨ ਦਿੱਤਾ ਜਾਊਗਾ। ਤੇ ਇਹੀ ਅੱਜ ਜਿਹੜੇ ਕਰਜ਼ੇ ਨਾਲ ਸੰਬੰਧਿਤ ਹੈ, ਉਹਦੇ ਤੇ ਵੀ ਪੂਰੀ ਵੱਧ ਚੜ੍ਹ ਕੇ ਕਿਹਾ ਵੀ ਪ੍ਰਿਥੀ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ, ਉਹਦੇ ਤੇ ਵੀ ਗੱਲਬਾਤ ਕੀਤੀ ਹੈ। ਤੇ ਜਿੰਨੇ ਪੰਜਾਬ ਸਰਕਾਰ ਨੇ ਵੋਟਾਂ ਤੋਂ ਪਹਿਲਾਂ ਵਾਅਦੇ ਕੀਤੇ ਹੈ, ਉਹਦੇ ਤੇ ਐਲਾਨ ਕਰਨ ਦੀ ਚੇਤਾਵਨੀ ਦਿੱਤੀ ਹੈ। ਤੇ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਲੋਕਾਂ ਦੇ ਹੜ੍ਹ ਦਾ ਤੇ ਲੋਕਾਂ ਦੇ ਗੁੱਸੇ ਦਾ ਸਾਹਮਣਾ ਕਰਨ ਦੇ ਵਾਸਤੇ ਪੰਜਾਬ ਸਰਕਾਰ ਤਿਆਰ ਰਹੇ।
ਕਿਸਾਨਾਂ ਵੱਲੋਂ ਜਿਹੜੀ ਪਰਾਲੀ ਹੈ, ਉਸ ਨੂੰ ਅੱਗ ਲਗਾਈ ਜਾਊਗੀ ਕਿ ਨਹੀਂ ਲਗਾਈ ਜਾਊਗੀ?
ਇਹਦੇ 'ਚ ਕੋਈ ਦੋ ਰਾਇ ਨਹੀਂ। ਜਿਹੜਾ ਛੋਟਾ ਕਿਸਾਨ ਹੈ, ਜਿਹਦੇ ਕੋਲੇ ਸੰਦ ਦਾ ਹਜੇ ਤੱਕ ਪ੍ਰਬੰਧ ਨਹੀਂ ਕੀਤਾ ਸੰਦਾਂ ਦਾ ਸੋਸਾਇਟੀਆਂ ਰਾਹੀਂ ਪੰਜਾਬ ਸਰਕਾਰ ਨੇ, ਜਿਨ੍ਹਾਂ ਕੋਲੇ ਵੱਡੇ ਟਰੈਕਟਰ ਹੈ, ਸੌਖੇ ਹੈ, ਵਾਹ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਪਿਛਲੀ ਵਾਰ ਵੀ ਇਹ ਵਿੱਚ ਵਾਹੀ ਹੈ ਸਰਕਾਰ ਦੇ ਕਹਿਣ ਤੇ। 25 ਮਣ, 18 ਮਣ, 15 ਮਣ ਕਣਕ ਘਾਟਾ ਪੈ ਗਿਆ, ਸਰਕਾਰ ਅੱਖਾਂ ਮੀਚ ਗਈ, ਕੋਈ ਮੁਆਵਜ਼ਾ ਨਹੀਂ ਦਿੱਤਾ। ਹੁਣ ਅਸੀਂ ਐਲਾਨ ਕੀਤਾ ਵੀ ਜਿਹਦੇ ਕੋਲ ਨਹੀਂ ਹੈਗਾ ਸਾਧਨ, ਉਹ ਕਿਸਾਨ ਪਰਾਲੀ ਨੂੰ ਅੱਗ ਲਾਵੇ। ਜੇਕਰ ਪੁਲਿਸ ਸਰਕਾਰ ਉਹਨੂੰ ਤੰਗ ਪਰੇਸ਼ਾਨ ਕਰਦੀ ਹੈ ਤਾਂ ਥਾਣੇ ਦਾ ਬਾਕਾਇਦਾ ਘਿਰਾਓ ਕੀਤਾ ਜਾਊਗਾ, ਇੱਥੋਂ ਦੀ ਸਰਕਾਰ ਦਾ ਪਿੱਟ ਸਿਆਪਾ ਕੀਤਾ ਜਾਊਗਾ। ਸਿਰਫ 200 ਰੁਪਿਆ ਪ੍ਰਤੀ ਕੁਆਂਟਲ ਮੰਗਿਆ, ਜਿਹਦਾ 6000 ਬਣਦਾ ਕਿੱਲੇ ਦਾ। ਪਰ ਜਦੋਂ ਸਰਕਾਰ ਗੂੰਗੀ ਬੋਲੀ ਹੋ ਗਈ ਹੈ ਤਾਂ ਐਲਾਨ ਕੀਤਾ ਵੀ ਛੋਟਾ ਕਿਸਾਨ ਕੋਲੇ ਕੋਈ ਪ੍ਰਬੰਧ ਨਹੀਂ ਡੱਬੀ ਦੀ ਸੀਖ ਤੋਂ ਬਿਨਾਂ। ਬਾਕਾਇਦਾ ਕਿਸਾਨ ਨੂੰ ਖੁੱਲ੍ਹ ਦਿੱਤੀ ਹੋਈ ਹੈ ਵੀ ਜੇ ਨਹੀਂ ਪ੍ਰਬੰਧ ਤਾਂ ਅੱਗ ਲਾਓ। ਜੇ ਕਿਸੇ ਵੀ ਕਿਸਮ ਦੀ ਉਹਨੂੰ ਸਮੱਸਿਆ ਆਉਂਦੀ ਹੈ ਤਾਂ ਬੀਕੇਯੂ ਡਕੌਂਦਾ ਉਹਦੇ ਨਾਲ ਹਿੱਕ ਡਾਹ ਕੇ ਖੜੂਗੀ।
ਅੱਜ ਅਸੀਂ 15ਵੀਂ ਬਰਸੀ ਅਮਰ ਸ਼ਹੀਦ ਪ੍ਰਿਥੀਪਾਲ ਦੀ ਬਰਸੀ ਮਨਾਈ ਆ। ਵੱਡਾ ਇਕੱਠ ਹੋਇਆ ਇਸ ਪਿੰਡ ਦੇ ਵਿੱਚ, ਚੱਕ ਅਲੀ ਸ਼ੇਰ ਦੇ ਵਿੱਚ, ਜ਼ਿਲ੍ਹਾ ਮਾਨਸਾ। ਅੱਜ ਅਸੀਂ ਇਹ ਕਹਿਣਾ ਚਾਹਾਂਗੇ ਕਿ ਜਿੱਥੇ ਅਫਸੋਸ ਆ, ਉੱਥੇ ਸਾਨੂੰ ਮਾਣ ਹੈ ਇਸ ਸ਼ਹਾਦਤ ਦੇ ਉੱਪਰ, ਕਿਉਂਕਿ ਜਿਹੜਾ ਕੁਰਕੀਆਂ ਨਿਲਾਮੀਆਂ ਦਾ ਮਾਮਲਾ ਸੀ, ਜਿੱਥੇ ਇਹਨਾਂ ਦੀ ਸ਼ਹਾਦਤ ਹੋਈ ਹੈ, ਇਹ 1984 ਤੋਂ ਸ਼ੁਰੂ ਹੋਇਆ ਸੀ, ਜਦੋਂ ਅਮਰੀਕਨ ਸੁੰਡੀ ਨੇ ਨਰਮੇ ਖਤਮ ਕੀਤੇ ਹੈ। ਉਦੋਂ ਤੋਂ ਲੈ ਕੇ ਅੱਜ ਤੱਕ ਕਿਤੇ ਚਿੱਟਾ ਮੱਛਰ, ਕਿਤੇ ਅਮਰੀਕਨ ਸੁੰਡੀ, ਕਿਤੇ ਗੜਿਆਂ ਦੀ ਮਾਰ, ਕਿਤੇ ਹੜ੍ਹਾਂ ਦੀ ਮਾਰ, ਲੋਕਾਂ ਦਾ ਜਿਹੜੀ ਆਰਥਿਕ ਹਾਲਤ ਹੈ ਉਹ ਡਾਊਨ ਕਰ ਦਿੱਤੀ ਸੀ। ਪਰ ਜਿਹੜਾ ਅਮਰੀਕਨ ਸੁੰਡੀ ਦਾ ਮਾਮਲਾ ਸੀ, ਜਿੱਥੋਂ ਖੁਦਕਸ਼ੀਆਂ ਸ਼ੁਰੂ ਹੋਈਆਂ ਸੀ, ਜਿੱਥੋਂ ਕੁਰਕੀਆਂ ਨਿਲਾਮੀਆਂ ਸ਼ੁਰੂ ਹੋਈਆਂ ਸੀ, ਉਹ ਇੱਕ ਅਸੀਂ ਸਮਝਦੇ ਹਾਂ ਕਿ 40 ਸਾਲਾਂ ਦਾ ਉਹ ਯੁੱਗ ਹੈ। ਇਹ ਇੱਕ ਅਸੀਂ ਮੁੱਢ ਬੰਨ੍ਹਿਆ ਉਦੋਂ ਕੁਰਕੀਆਂ ਨਿਲਾਮੀਆਂ ਰੋਕ ਕੇ, ਸ਼ਹਾਦਤ ਦੇ ਕੇ ਤੇ ਵੰਗਾਰਿਆ ਸੀ ਆੜ੍ਹਤੀਆਂ ਨੂੰ, ਸੂਦਖੋਰ ਲੋਕਾਂ ਨੂੰ ਕਿ ਅੱਜ ਤੋਂ ਬਾਅਦ ਕੁਰਕੀ ਨਿਲਾਮੀ, ਕਿਸੇ ਦਾ ਘਰ ਜਾਂ ਸੰਦ ਸਾਧਨ ਅਸੀਂ ਨਹੀਂ ਹੋਣ ਦੇਵਾਂਗੇ। ਦੇਖੋ, ਅਸੀਂ ਇਹਦੇ ਤੇ ਇਹ ਕਹਿਣਾ ਚਾਹਾਂਗੇ ਕਿ ਪੰਜਾਬ ਦੇ ਜਿੱਥੇ 1 ਕਰੋੜ ਏਕੜ ਜ਼ਮੀਨ ਹੈ, ਜਿਹਦੇ ਵਿੱਚੋਂ 75,000 ਏਕੜ ਦੇ ਵਿੱਚ ਝੋਨਾ ਲੱਗਦਾ, ਇਹ ਇੱਕਦਮ ਨਹੀਂ ਲੱਗਿਆ, ਇਹਨੂੰ ਕਮ ਸੇ ਕਮ 50-55 ਸਾਲ ਹੋ ਗਏ। ਹੌਲੀ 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 ਵੱਧਦਾ ਆਇਆ ਤੇ ਅੱਜ ਇਹ ਸਮੱਸਿਆ ਬਣ ਕੇ ਖੜ੍ਹ ਗਈ। ਇਹਨੂੰ ਕਿਸਾਨ ਨੂੰ ਜ਼ਿੰਮੇਵਾਰ ਨਹੀਂ ਇਹਦਾ ਠਹਿਰਾਉਣਾ ਚਾਹੀਦਾ, ਜਿਨ੍ਹਾਂ ਨੇ ਝੋਨਾ ਬਿਜਾਇਆ ਸੀ ਸਾਤੋਂ, ਉਹਨਾਂ ਨੂੰ ਜ਼ਿੰਮੇਵਾਰ ਠਹਿਰਾਉਣਾ ਚਾਹੀਦਾ, ਕਿਉਂਕਿ ਨਫੇ ਨੁਕਸਾਨ ਦਾ ਜਦੋਂ ਕੋਈ ਨਵੀਂ ਚੀਜ਼ ਲੈ ਕੇ ਆਉਂਦਾ ਹੈ, ਉਹ ਜ਼ਿੰਮੇਵਾਰ ਹੁੰਦਾ। ਅੱਜ ਜੇ ਬੇਸ਼ੱਕ ਅੱਗ ਅਸੀਂ ਪਰਾਲੀ ਨੂੰ ਲਾਉਂਦੇ ਹਾਂ, ਮਜਬੂਰੀ ਵੱਸ ਲਾਉਂਦੇ ਹਾਂ, ਪਰ ਫਿਰ ਵੀ ਜਿਹੜਾ ਕੁੱਲ ਪ੍ਰਦੂਸ਼ਣ ਹੈ, 100% ਦੇ ਵਿੱਚੋਂ 8% ਪ੍ਰਦੂਸ਼ਣ ਜਿਹੜਾ ਅਸੀਂ ਖੇਤੀ ਦੇ ਵਿੱਚੋਂ ਕਰਦੇ ਹਾਂ। ਪਰ ਨਾਲ ਹੀ ਪੂਰਾ ਸਾਲ ਜਿਹੜੀਆਂ ਸਾਡੀਆਂ ਹਰੀਆਂ ਭਰੀਆਂ ਫਸਲਾਂ ਹੈ, ਇਹ ਦੂਜਿਆਂ ਦਾ ਜਿਹੜਾ ਪ੍ਰਦੂਸ਼ਣ ਫੈਲਾਇਆ ਹੋਇਆ, ਉਹਨੂੰ ਆਕਸੀਜਨ ਰਾਹੀਂ ਸਾਡੀਆਂ ਫਸਲਾਂ ਸਾਫ਼ ਵੀ ਕਰਦੀਆਂ ਨੇ। ਪਰ ਇਹ ਜਿਹੜਾ ਸੁਪਰੀਮ ਕੋਰਟ ਦੇ ਚੀਫ ਜੱਜ ਦੀ ਟਿੱਪਣੀ ਹੈ, ਇਹ ਤੱਥਾਂ ਦੇ ਆਧਾਰਿਤ ਨਹੀਂ ਹੈ, ਇੱਕ ਪਾਸੜ ਹੈ, ਪੰਜਾਬ ਬੰਨੀ ਪਿੱਠ ਕਰਕੇ ਟਿੱਪਣੀ ਕੀਤੀ ਹੋਈ ਹੈ। ਜੇ ਇਹਨਾਂ ਤੱਥਾਂ ਨੂੰ ਸਾਹਮਣੇ ਰੱਖਦੇ ਕਿ ਪੰਜਾਬ ਦੇ ਕਿਸਾਨ, ਹਰਿਆਣੇ ਦੇ ਵਿੱਚ ਵੀ ਝੋਨਾ ਲੱਗਦਾ ਹੈ, ਮਹਾਰਾਸ਼ਟਰ ਦੇ ਵਿੱਚ ਵੀ ਝੋਨਾ ਲੱਗਦਾ ਹੈ, ਖੁਦ ਦਿੱਲੀ ਸਟੇਟ ਦੇ ਵਿੱਚ ਵੀ ਝੋਨਾ ਲੱਗਦਾ ਹੈ। ਹੈਰਾਨਗੀ ਇਸ ਗੱਲ ਦੀ ਹੁੰਦੀ ਹੈ ਜਦੋਂ ਕਹਿੰਦੇ ਆ ਕਿ ਧੂੰਆਂ ਦਿੱਲੀ ਦੇ ਵਿੱਚ ਆ ਗਿਆ। ਜਦੋਂ ਸਾਇੰਸ ਇਹ ਕਹਿੰਦੀ ਹੈ ਕਿ ਜਦੋਂ ਕੇਰਾਂ ਧੂੰਆਂ ਉੱਡ ਗਿਆ, ਉਹਨੇ ਤਾਹਾਂ ਉੱਪਰ ਚਲਿਆ ਜਾਣਾ, ਜਿੱਧਰ ਨੂੰ ਹਵਾ ਦਾ ਰੁੱਖ ਹੋਊਗਾ ਉਧਰ ਚਲਿਆ ਜਾਊਗਾ। ਇਹ ਕਦੇ ਲਾਹੌਰ ਨਹੀਂ ਗਿਆ ਅੱਜ ਤੱਕ, ਉਹ ਵੀ ਰਾਜਧਾਨੀ ਇੱਕ ਦੇਸ਼ ਦੀ।
ਹਰਿਆਣੇ ਨੂੰ ਛੱਡ ਕੇ ਦਿੱਲੀ ਦੇ ਵਿੱਚ ਵੜ ਕੇ ਪੰਜਾਬ ਦਾ ਧੂੰਆਂ ਜਾਂਦਾ। ਦੇਖੋ, ਠੀਕ ਨਹੀਂ ਹੈ। ਅਸੀਂ ਕਿਸਾਨਾਂ ਨੂੰ ਸੱਦਾ ਦੇਵਾਂਗੇ ਕਿ ਜਿਨ੍ਹਾਂ ਨੂੰ ਸਰਕਾਰ ਨੇ ਦੇ ਤੇ ਇੰਤਜ਼ਾਮ ਕਰਕੇ, ਜਿਨ੍ਹਾਂ ਕੋਲੇ ਗੱਠਾਂ ਬਣਾਉਣ ਦਾ ਪ੍ਰਬੰਧ ਹੈ, ਹੋਰ ਪ੍ਰਬੰਧ ਨੇ, ਉਹ ਬਣਾਉਣ, ਗੱਠਾਂ ਬਣਾਉਣ। ਦੂਜੀ ਜਿਹੜੀ ਪਰਾਲੀ ਹੈ ਜਿਹੜੀ ਬਚ ਗਈ, ਕਿਉਂਕਿ ਅਜੇ ਉਨੀਆਂ ਫੈਕਟਰੀਆਂ ਨਹੀਂ ਇੱਥੇ, ਓਨੇ ਸਾਧਨ ਨਹੀਂ, ਉਹਦਾ ਕੀ ਕਰਨਗੇ? ਉਹ ਅਸੀਂ ਜਦੋਂ ਪਰਾਲੀ ਸੁੱਕ ਜਾਊਗੀ, ਅਸੀਂ ਡੀਸੀ ਦਫ਼ਤਰਾਂ ਅੱਗੇ ਜਾਵਾਂਗੇ, ਪਰਾਲੀ ਲੈ ਕੇ ਵੀ ਜਾਵਾਂਗੇ ਕਿ ਚਲੋ ਗੱਠਾਂ ਬੰਨੋ, ਸਾਂਭੋ ਪਰਾਲੀ ਨੂੰ, ਅਸੀਂ ਕਣਕ ਬੀਜਣੀ ਹੈ, ਸਾਡੇ ਕੋਲੇ ਹੋਰ ਕੋਈ ਹੱਲ ਨਹੀਂ ਹੈ।